ਪੰਜਾਬ ਮੰਤਰੀ ਮੰਡਲ ਦੇ ਵਿੱਚ ਇੱਕ ਵਾਰ ਫਿਰ ਤੋਂ ਫੇਰਬਦਲ ਹੋਣ ਜਾ ਰਿਹਾ ਹੈ। ਹੁਣ ਇਸ ਫੇਰਬਦਲ ਤੋਂ ਬਾਅਦ ਕਿਹੜੇ ਮੰਤਰੀ ਦੀ ਛੁੱਟੀ ਹੋਣ ਜਾ ਰਹੀ ਹੈ ਤੇ ਕਿਸ ਨੂੰ ਨਵਾਂ ਮੰਤਰੀ ਬਣਾਇਆ ਜਾ ਸਕਦਾ, ਖਬਰ ਬੜੀ ਅਹਿਮ ਹੈ। ਇਸ ਖਬਰ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਭਾਰਤ ਭੂਸ਼ਣ ਆਸ਼ੂ ਦੀ, ਕਾਂਗਰਸ ਪਾਰਟੀ ਦੇ ਜਿਮਨੀ ਚੋਣ ਲਈ ਉਮੀਦਵਾਰ, ਜਿਨ੍ਹਾਂ ਨੂੰ ਕਿ ਵਿਜੀਲੈਂਸ ਦੇ ਵੱਲੋਂ ਸੰਮਨ ਕੀਤਾ ਗਿਆ ਤੇ ਅੱਜ ਭਾਵ ਛੇ ਤਰੀਕ ਦੇ ਲਈ ਉਹਨਾਂ ਨੂੰ ਤਲਬ ਕੀਤਾ ਗਿਆ। ਆਖਿਰ ਇਹ ਸੰਮਨ ਕਿਸ ਮਾਮਲੇ ਦੇ ਵਿੱਚ ਹੈ? ਕਿ ਇੱਕ ਵਾਰ ਫਿਰ ਤੋਂ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋਏਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣ ਦੇ ਉੱਪਰ ਇਹਦਾ ਕੀ ਪ੍ਰਭਾਵ ਪੈਣ ਵਾਲਾ ਹੈ? ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਨਵਜੋਤ ਕੌਰ ਸਿੱਧੂ ਦੇ ਵੱਡੇ ਬਿਆਨ ਦੀ, ਜਿਨ੍ਹਾਂ ਨੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਕਿ ਨਵਜੋਤ ਸਿੰਘ ਸਿੱਧੂ ਇਸ ਚੋਣਾਂ ਦਾ ਹਿੱਸਾ ਹੋਣਗੇ, ਕਿ ਉਹ ਇਲੈਕਸ਼ਨ ਲੜਨਗੇ ਜਾਂ ਫਿਰ ਨਹੀਂ, ਇਸ ਦੇ ਉੱਪਰ ਗੱਲਬਾਤ ਕਰਾਂਗੇ। ਤੇ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਰ, ਭਾਰਤ ਭੂਸ਼ਣ ਆਸ਼ੂ ਜਿਮਨੀ ਚੋਣ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੇ, ਲੇਕਿਨ ਐਨ ਜਿਮਨੀ ਚੋਣ ਦੀ ਜਦੋਂ ਕੰਪੇਨ ਸਿਖਰਾਂ ਦੇ ਉੱਪਰ ਹੈ ਤਾਂ ਵਿਜੀਲੈਂਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਉਹਨਾਂ ਦੇ ਖਿਲਾਫ ਹੁੰਦਾ ਹੈ ਤੇ ਉਹਨਾਂ ਨੂੰ ਇੱਕ ਸੰਮਣ ਭੇਜ ਦਿੱਤਾ ਜਾਂਦਾ ਹੈ ਤੇ ਛੇ ਤਰੀਕ ਭਾਵ ਅੱਜ ਉਹਨਾਂ ਨੂੰ ਤਲਬ ਕਰ ਲਿਆ ਜਾਂਦਾ ਹੈ। ਕਿਵੇਂ ਦੇਖ ਰਹੇ ਹੋ ਕਿ ਅੱਜ ਉਹ ਵਿਜੀਲੈਂਸ ਸਾਹਮਣੇ ਪੇਸ਼ ਹੋਣਗੇ? ਕਿ ਔਰ ਜਿਸ ਮਾਮਲੇ ਦੇ ਵਿੱਚ ਉਹਨਾਂ ਨੂੰ ਸੰਮਣ ਕੀਤਾ ਗਿਆ ਹੈ, ਇਹ ਮਾਮਲਾ ਕੀ ਹੈ ਤੇ ਇਸ ਮਾਮਲੇ ਦੇ ਵਿੱਚ ਕੀ ਹੁਣ ਗ੍ਰਿਫਤਾਰੀ ਭਾਰਤ ਭੂਸ਼ਣ ਆਸ਼ੂ ਦੀ ਹੋ ਸਕਦੀ ਹੈ? ਤੇ ਇਸ ਪੂਰੇ ਜਿਹੜਾ ਮਾਮਲਾ ਬੀਤ ਰਿਹਾ ਗਾ, ਐਕਸ਼ਨ ਬੀਤ ਰਿਹਾ ਵਿਜੀਲੈਂਸ ਦਾ, ਇਸ ਦਾ ਜਿਮਨੀ ਚੋਣ ਦੇ ਉੱਪਰ ਕਿੰਨਾ ਅਸਰ ਪੈਣ ਵਾਲਾ? ਕਿਵੇਂ ਦੇਖ ਰਹੇ ਹੋ ਇਸ ਪੂਰੇ ਵੱਡੇ ਮਾਮਲੇ ਨੂੰ?
ਦੇਖੋ, ਜਿਹੜੀ ਤਾਂ ਪੇਸ਼ ਹੋਣ ਦੀ ਲਖਵਿੰਦਰ ਜੀ ਗੱਲ ਹੈ, ਉਹ ਤਾਂ ਸਮਾਂ ਜਿਹੜਾ ਉਹ ਲੰਘ ਚੁੱਕਿਆ, ਕਿਉਂਕਿ ਦਸ ਵਜੇ ਪੇਸ਼ ਹੋਣ ਦੀ ਗੱਲ ਸੀਗੀ, ਪਰ ਦਸ ਵਜੇ ਜਿਹੜੇ ਆ ਉਹ ਲੰਘ ਚੁੱਕਿਆ ਉਹਦਾ ਸਮਾਂ ਪੇਸ਼ ਹੋਣ ਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੰਮਣ ਤਾਮੀਲ ਜਿਹੜੇ ਆ ਉਹ ਨਹੀਂ ਹੋਏ ਭਾਰਤ ਭੂਸ਼ਣ ਆਸ਼ੂ ਨੂੰ। ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਗਏ ਸੀਗੇ, ਪਰ ਭਾਰਤ ਭੂਸ਼ਣ ਆਸ਼ੂ ਉੱਥੇ ਹੈ ਨਹੀਂ ਸੀ, ਕਿਉਂਕਿ ਉਹ ਚੋਣ ਪ੍ਰਚਾਰ ਦੇ ਲਈ ਗਏ ਹੋਏ ਸੀਗੇ। ਸੋ ਇਸ ਕਰਕੇ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਜਿਹੜੇ ਆ ਉਹ ਹਾਲੇ ਮਿਲੇ ਨਹੀਂ ਹੈ। ਠੀਕ ਆ, ਜਾਰੀ ਜ਼ਰੂਰ ਕੀਤੇ ਗਏ ਆ ਔਰ ਇਹਦੇ ਬਾਰੇ ਇਹ ਤਿਆਰੀ ਜਿਹੜੀ ਇਹ ਪਹਿਲਾਂ ਤੋਂ ਹੀ ਕੀਤੀ ਜਾ ਜਾ ਚੁੱਕੀ ਸੀਗੀ ਔਰ ਆਪਾਂ ਨੂੰ ਵੀ ਇਹਦੇ ਬਾਰੇ ਪਤਾ ਸੀਗਾ ਕੋਈ ਕੁਝ ਦਿਨਾਂ ਤੱਕ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਹੋ ਸਕਦੇ ਆ। ਔਰ ਇਸ ਤੋਂ ਪਹਿਲਾਂ ਆਪਾਂ ਸਾਰੇ ਦਰਸ਼ਕਾਂ ਨੂੰ ਇਹ ਵੀ ਗੱਲ ਦੱਸਦੇ ਰਹੇ ਹਾਂ ਕਿ ਇੱਕ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ, ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਔਰ ਜਿਹੜੇ ਭਾਜਪਾ ਦੇ ਮਨਪ੍ਰੀਤ ਸਿੰਘ ਬਾਦਲ ਨੇ, ਉਹਨਾਂ ਨੂੰ ਤਿਆਰੀ ਕੀਤੀ ਜਾ ਰਹੀ ਹੈ ਕਿਸੇ ਤਰੀਕੇ ਫਸਾਉਣ ਦੀ। ਆਪਾਂ ਇਹ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਜਿਹੜੀ ਇਹ ਖਬਰ ਕੀਤੀ ਸੀਗੀ ਔਰ ਉਸੇ ਸਿਲਸਿਲੇ ਦੇ ਵਿੱਚ ਇਹ ਵੀ ਦੱਸਿਆ ਸੀਗਾ ਕਿ ਵਾਰ-ਵਾਰ ਵਿਜੀਲੈਂਸ ਚੀਫ ਜਿਹੜੇ ਆ ਉਹ ਬਦਲੇ ਜਾ ਰਹੇ ਆ। ਤਾਂ ਹੁਣ ਇਹਦੇ ਤੇ ਆਪਾਂ ਨੂੰ ਕੁਝ ਦਿਨ ਪਹਿਲਾਂ ਪਤਾ ਲੱਗ ਗਿਆ ਸੀਗਾ ਕਿ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਜਿਹੜਾ ਉਹ ਵਿਜੀਲੈਂਸ ਬੁਲਾਏਗੀ, ਸੰਮਣ ਜਿਹੜਾ ਉਹ ਕਰੇਗੀ। ਤਾਂ ਸੰਮਣ ਜਿਹੜਾ ਉਹ ਹੋਇਆ। ਮਸਲਾ ਕੀ ਹੈ? ਮਸਲਾ ਇਹ ਹੈ ਕਿ ਇੱਕ ਸਕੂਲ ਨੂੰ ਜ਼ਮੀਨ ਜਿਹੜੀ ਅਲਾਟ ਕਰਨ ਦੇ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਕਿ ਜੇ ਮੈਂ ਗਲਤ ਨਹੀਂ ਆ, ਕਿ ਉਹ ਉਲੰਘਣਾ ਕੀਤੀ ਗਈ ਹੈ। ਔਰ ਇਹਦੇ ਵਿੱਚ ਸਿੱਧੇ ਤੌਰ ਤੇ ਭਾਰਤ ਭੂਸ਼ਣ ਆਸ਼ੂ ਦਾ ਕੋਈ ਵੀ ਲਿੰਕ ਨਹੀਂ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਬਾਰੇ ਇਹ ਗੱਲ ਕਹੀ ਜਾ ਰਹੀ ਹੈ ਕਿ ਬਹੁਤ ਸਮਾਂ ਪਹਿਲਾਂ ਉਹ ਜਿਹੜੇ ਆ ਇਸ ਮੈਨੇਜਮੈਂਟ ਦੇ ਜਿਹੜੇ ਆ ਉਹ ਹਿੱਸਾ ਰਹੇ ਨੇ, ਔਰ ਉਹਦੇ ਵਿੱਚ ਮੈਨੇਜਮੈਂਟ ਦਾ ਹਿੱਸਾ ਰਹੇ ਨੇ ਤਾਂ ਭਾਰਤ ਭੂਸ਼ਣ ਆਸ਼ੂ ਦੇ ਲਈ ਜਿਹੜਾ ਹੈਗਾ ਮੈਨੂੰ ਲੱਗਦਾ ਕਿ ਸਿੱਧੇ ਤੌਰ ਤੇ ਕੋਈ ਵੀ ਇਨਵੋਲਵਮੈਂਟ ਜ਼ਮੀਨ ਅਲਾਟ ਕਰਨ ਦੇ ਵਿੱਚ ਨਹੀਂ ਹੋ ਸਕਦੀ। ਔਰ ਇਹ ਸਿਰਫ ਔਰ ਸਿਰਫ ਕੋਈ ਇਹੋ ਜਿਹੇ ਮਸਲੇ ਕੱਢੇ ਜਾ ਰਹੇ ਨੇ, ਕਿਉਂਕਿ ਸਾਨੂੰ ਜਦੋਂ ਲੋਕ ਪੁੱਛਦੇ ਸੀ ਕਿ ਤੁਸੀਂ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਫਿਰ ਰਹੇ ਹੋ, ਵਿਚਰ ਰਹੇ ਹੋ, ਕਵਰ ਕਰ ਰਹੇ ਹੋ, ਤਾਂ ਕਿਹੜਾ ਬੰਦਾ ਜਿਹੜਾ ਅੱਗੇ ਜਾਂਦਾ ਦਿਖ ਰਿਹਾ, ਤਾਂ ਅਸੀਂ ਵਾਰ-ਵਾਰ ਇਹੀ ਗੱਲ ਕਹਿੰਦੇ ਸੀਗੇ ਕਿ ਚੈਨਲ ਤੇ ਵੀ ਔਰ ਇਦਾਂ ਵੀ ਕਿ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਜਿਹੜੀ ਆ ਐਜ ਹੈਗੀ ਆ, ਭਾਰਤ ਭੂਸ਼ਣ ਆਸ਼ੂ ਥੋੜੇ ਜਿਹੇ ਅੱਪ ਜਿਹੜੇ ਬਾਕੀ ਉਮੀਦਵਾਰਾਂ ਨਾਲੋਂ, ਚਾਹੇ ਸੰਜੀਵ ਅਰੋੜਾ ਨੇ, ਉਹਨਾਂ ਨਾਲੋਂ ਹੈਗੇ ਆ। ਤਾਂ ਉਸ ਗੱਲ ਦਾ ਸਬੂਤ ਹੁਣ ਇਸ ਸੰਮਣ ਨੇ ਦੇ ਦਿੱਤਾ ਹੈ ਔਰ ਸਾਡੀ ਉਸ ਗੱਲ ਤੇ ਮੋਹਰ ਇਸ ਸੰਮਣ ਨੇ ਲਾ ਦਿੱਤੀ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਭਾਰਤ ਭੂਸ਼ਣ ਆਸ਼ੂ ਮਤਲਬ ਜਿੱਤ ਵਾਲੇ ਪਾਸੇ ਨਾ ਵਧਦੇ ਹੁੰਦੇ, ਹਾਲਾਂਕਿ ਫਾਈਨਲ ਰਿਜ਼ਲਟ ਕੀ ਹੋਣਾ ਉਹ ਤੇਈ ਨੂੰ ਪਤਾ ਲੱਗੂਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਚੁਏਸ਼ਨ ਚੇਂਜ ਹੁੰਦੀ ਰਹਿਣੀ ਹੈ, ਕੀ ਹੋਊਗਾ ਉਹ ਆਉਣ ਵਾਲੇ ਦਿਨ ਦੱਸਣਗੇ। ਪਰ ਅੱਜ ਦੀ ਸਥਿਤੀ ਦੇ ਮੁਤਾਬਕ ਭਾਰਤ ਭੂਸ਼ਣ ਆਸ਼ੂ ਜਿੱਤ ਵਾਲੇ ਪਾਸੇ ਹੋ ਰਹੇ ਨੇ ਔਰ ਇਹੀ ਕਾਰਨ ਹੈ ਕਿ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਜਿਹੜਾ ਉਹ ਸੰਮਣ ਕੀਤਾ ਜਾ ਰਿਹਾ। ਤੁਸੀਂ ਗੱਲ ਕੀਤੀ ਸੀਗੀ ਕਿ ਇਸ ਚੀਜ਼ ਦਾ ਜਿਹੜਾ ਉਹ ਅਸਰ ਪਊਗਾ ਕੀ ਇਸ ਜਿਮਨੀ ਚੋਣ ਦੇ ਉੱਪਰ। ਦੇਖੋ ਲਖਵਿੰਦਰ ਜੀ, ਆਪਾਂ ਪੰਜਾਬੀਆਂ ਦੇ ਸੁਭਾਅ ਨੂੰ ਜਾਣਦੇ ਹਾਂ, ਚਾਹੇ ਉਹ ਸ਼ਹਿਰੀ ਹੈ ਤੇ ਚਾਹੇ ਉਹ ਪੇਂਡੂ ਹੈ। ਆਪਾਂ ਸੁਭਾਅ ਨੂੰ ਜਾਣਦੇ ਹਾਂ ਕਿ ਜਿਹਦੇ ਨਾਲ ਧੱਕਾ ਹੁੰਦਾ ਪੰਜਾਬੀ ਉਹਦੇ ਨਾਲ ਡਟ ਕੇ ਖੜਦੇ ਆ, ਔਰ ਜਿਹਦੇ ਜਿਹਦੇ ਨਾਲ ਵੀ ਧੱਕਾ ਹੋਇਆ ਉਹਨੂੰ ਪੰਜਾਬੀਆਂ ਨੇ ਭਰਪੂਰ ਜਿਹੜਾ ਸਮਰਥਨ ਦਿੱਤਾ ਹੈ। ਔਰ ਉਸ ਦੇ ਉਲਟ ਜਾ ਕੇ ਜੇ ਆਪਾਂ ਗੱਲ ਕਰੀਏ, ਧੱਕਾ ਕਰਨ ਵਾਲੇ ਵਿਅਕਤੀ ਦੇ ਖਿਲਾਫ ਪੰਜਾਬੀ ਜਿਹੜੇ ਉਹ ਡਟ ਕੇ ਖੜਦੇ ਆ, ਚਾਹੇ ਉਹ ਆਪਣਾ ਹੋਵੇ ਚਾਹੇ ਜਿਹੜਾ ਮਰਜ਼ੀ ਹੋਵੇ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਭਰਪੂਰ ਸਮਰਥਨ ਦਿੱਤਾ ਸੀਗਾ ਔਰ ਅੱਜ ਦੀ ਘੜੀ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਪੁਰਾਣੇ ਮਸਲਿਆਂ ਦੇ ਵਿੱਚੋਂ ਬਰੀ ਹੋ ਕੇ ਆਏ ਆ ਔਰ ਨਵੇਂ ਮਸਲਿਆਂ ਦੇ ਵਿੱਚ ਉਲਝਾਉਣ ਦੀਆਂ ਜਿਹੜੀਆਂ ਕਨਸੋਆਂ ਸੀ ਆਪਣੇ ਕੋਲ ਪਹਿਲਾਂ ਸੀ, ਉਹ ਆਪਾਂ ਦੱਸ ਚੁੱਕੇ ਸੀਗੇ। ਤਾਂ ਹੁਣ ਇੱਥੇ ਭਾਰਤ ਭੂਸ਼ਣ ਆਸ਼ੂ ਨੂੰ ਸਮਰਥਨ ਜਿਹੜਾ ਮਿਲ ਸਕਦਾ, ਸਿੰਪਥੀ ਜਿਹੜੀ ਹੈ ਉਹ ਵੈਸਟ ਦੇ ਲੋਕਾਂ ਦੀ ਜਿਹੜੀ ਆ ਉਹ ਮਿਲ ਸਕਦੀ ਹੈ, ਕਿਉਂਕਿ ਇੱਕ ਤਾਂ ਪਹਿਲਾਂ ਹੀ ਜਿਹੜੇ ਵਲੰਟੀਅਰ ਨੇ ਉਹ ਇੱਕ ਤਾਂ ਇਹਨਾਂ ਤੋਂ ਦੁਖੀ ਆਪਣੇ ਵਲੰਟੀਅਰ ਹੈਗੇ ਆ ਆਮ ਆਦਮੀ ਪਾਰਟੀ ਤੋਂ, ਔਰ ਉਹ ਇਹ ਗੱਲਾਂ ਸੋਚਦੇ ਹੈਗੇ ਆ ਕਿ ਭਾਈ ਇਹ ਧੱਕਾ ਕਰਦੇ ਆ, ਇਹ ਦੂਜਿਆਂ ਨਾਲ ਤਾਂ ਧੱਕਾ ਕਰਦੇ ਕਰਦੇ ਆ, ਹੁਣ ਆਪਣੇ ਵਰਕਰਾਂ ਤੇ ਆਪਣੇ ਭਮੱਕੜਾਂ ਨਾਲ ਵੀ ਧੱਕਾ ਕਰ ਰਹੇ ਆ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨਹੀਂ ਜਾ ਰਹੀਆਂ, ਜਿਹੜੀਆਂ ਦਿੱਤੀਆਂ ਹੋਈਆਂ ਸੀ ਉਹ ਵੀ ਜਿਹੜੀਆਂ ਖੋਹੀਆਂ ਜਾ ਰਹੀਆਂ। ਔਰ ਬਾਕੀ ਜਿਹੜੀਆਂ ਪਾਰਟੀਆਂ ਦੇ ਸਮਰਥਕ ਨੇ ਉਹ ਵੀ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਤੋਂ ਜਿਹੜਾ ਉਹ ਖਫਾ ਲਗਾਤਾਰ ਹੁੰਦੇ ਨਜ਼ਰ ਆ ਰਹੇ ਆ, ਔਰ ਇਸ ਮਸਲੇ ਦੇ ਵਿੱਚ ਹੁਣ ਜਿਹੜਾ ਉਹਨਾਂ ਦਾ ਗੁੱਸਾ ਹੋਰ ਭੜਕ ਸਕਦਾ ਕਿ ਭਾਈ ਦੇਖਿਆ ਸੀ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਆਹ ਦੇਖ ਲਓ ਧੱਕੇਸ਼ਾਹੀ ਹੋ ਰਹੀ ਹੈ, ਭਾਰਤ ਭੂਸ਼ਣ ਆਸ਼ੂ ਜੇ ਅੱਗੇ ਚੱਲ ਰਹੇ ਨੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਉਹ ਹਰਾਸ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਸੋ ਇਸ ਕਰਕੇ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕੱਢਿਆ ਗਿਆ ਇਹ ਸੰਮਣ ਹੈ, ਇਹ ਉਲਟਾ ਪੈ ਸਕਦਾ, ਇਹ ਦਾਅ ਜਿਹੜਾ ਉਲਟਾ ਪੈ ਸਕਦਾ ਆਮ ਆਦਮੀ ਪਾਰਟੀ ਨੂੰ, ਉਲਟਾ ਪੁੱਠੀ ਕੈਂਚੀ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਜਿਹੜੀ ਆ ਵੱਜ ਸਕਦੀ ਹੈ। ਔਰ ਇਹਦੇ ਵਜੋਂ ਜੇ ਗੱਲ ਕਰਾਂ, ਇਹ ਜਿਹੜਾ ਸੰਮਣ ਤੋਂ ਬਾਅਦ ਉਲਟਾ ਭਾਰਤ ਭੂਸ਼ਣ ਆਸ਼ੂ, ਮੈਨੂੰ ਲੱਗਦਾ ਕਿ ਜਿਹੋ ਜਿਹਾ ਪੰਜਾਬੀਆਂ ਦਾ ਸੁਭਾਅ ਹੈ, ਚਾਹੇ ਉਹ ਪੇਂਡੂ ਆ, ਚਾਹੇ ਉਹ ਸ਼ਹਿਰੀ ਆ, ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਜਿਹੜਾ ਮਰਜ਼ੀ ਹੈ, ਪੰਜਾਬ ਦਾ ਜਿਹੜਾ ਉਹ ਪੰਜਾਬ ਦੀ ਤਸਵੀਰ ਜਿਹੜੀ ਆ ਉਹ ਵੱਖਰੀ ਹੈ ਔਰ ਪੰਜਾਬ ਦੇ ਲੋਕ ਜਿਹੜੇ ਧੱਕਾਸ਼ਾਹੀ ਕਰਨ ਵਾਲੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਦੇ ਔਰ ਉਲਟਾ ਧੱਕੇਸ਼ਾਹੀ ਜਿਹਦੇ ਨਾਲ ਹੁੰਦੀ ਹੈ ਪੰਜਾਬ ਦੇ ਲੋਕ ਉਹਦੇ ਨਾਲ ਖੜਦੇ ਆ। ਤੁਸੀਂ ਦੇਖੋ ਕਿ ਜਦੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਜੇਲ੍ਹ ਦੇ ਜੇਲ੍ਹ ਤੋਂ ਬਾਹਰ ਸੀ ਤਾਂ ਉਦੋਂ ਉਹਨਾਂ ਦੀ ਕਿਰਦਾਰ ਜਾਂ ਉਹਨਾਂ ਦਾ ਸਿਚੁਏਸ਼ਨ ਜਿਹੜੀ ਆ ਕੁਝ ਹੋਰ ਤਰੀਕੇ ਦੀ ਸੀ ਪੋਲੀਟੀਕਲੀ। ਹੁਣ ਜਦੋਂ ਉਹ ਦੋ ਵਾਰ ਜੇਲ੍ਹ ਕੱਟ ਕੇ ਆ ਗਏ ਆ ਤਾਂ ਹੁਣ ਸਿਚੁਏਸ਼ਨ ਜਿਹੜੀ ਆ ਉਹਨਾਂ ਲਈ ਸੁਖਾਵੀਂ ਬਣ ਗਈ ਹੈ। ਯਾਨੀ ਭਾਰਤ ਭੂਸ਼ਣ ਆਸ਼ੂ ਨੂੰ ਪਹਿਲਾਂ ਹੀ ਸਿੰਪਥੀ ਜੇਲ੍ਹ ਕੱਟਣ ਦੇ ਕਰਕੇ ਮਿਲਦੀ ਹੋਈ ਨਜ਼ਰ ਆਈ ਸੀ ਔਰ ਉਸ ਤੋਂ ਬਾਅਦ ਉਹ ਬਰੀ ਵੀ ਹੋ ਗਏ ਔਰ ਉਸ ਤੋਂ ਬਾਅਦ ਹੁਣ ਜਿਸ ਤਰੀਕੇ ਦੇ ਸੰਮਣ ਹੋ ਰਹੇ ਆ ਤਾਂ ਮੈਨੂੰ ਲੱਗਦਾ ਕਿ ਭਾਰਤ ਭੂਸ਼ਣ ਆਸ਼ੂ ਨੂੰ ਇਸ ਚੀਜ਼ ਦਾ ਫਾਇਦਾ ਹੀ ਹੋਏਗਾ। ਜੇ ਜੇ ਧੱਕਾ ਕਰੇਗੀ, ਜੇ ਆਮ ਆਦਮੀ ਪਾਰਟੀ ਧੱਕਾ ਕਰੇਗੀ ਤਾਂ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਪੁੱਠੀ ਕੈਂਚੀ ਵੱਜ ਸਕਦੀ ਹੈ ਔਰ ਭਾਰਤ ਭੂਸ਼ਣ ਆਸ਼ੂ ਇਹਦੇ ਵਿੱਚੋਂ ਉਹ ਤਕੜਿਆ ਹੋ ਕੇ ਨਿਕਲ ਸਕਦੇ ਆ। ਔਰ ਉਹਨਾਂ ਨੇ ਤਾਂ ਪਹਿਲਾਂ ਹੀ ਐਲਾਨ ਕੀਤਾ, ਭਾਰਤ ਭੂਸ਼ਣ ਆਸ਼ੂ ਪਹਿਲਾਂ ਹੀ ਐਲਾਨ ਕਰ ਚੁੱਕਿਆ ਕਿ ਮੈਨੂੰ ਪਤਾ ਕਿ ਵਿਜੀਲੈਂਸ ਜਿਹੜੀ ਆ ਸੰਮਣ ਕਰੂਗੀ ਔਰ ਮੈਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰੂ, ਉਹੀ ਗੱਲ ਉਹੀ ਉਹਨਾਂ ਨੇ ਸੰਮਣ ਕਰਤੇ ਆ। ਔਰ ਉਹਨਾਂ ਨੇ ਇੱਥੋਂ ਤੱਕ ਵੀ ਐਲਾਨ ਕੀਤਾ ਹੋਇਆ ਕਿ ਜੇ ਵਿਜੀਲੈਂਸ ਕੋਈ ਕਾਰਵਾਈ ਕਰਦੀ ਵੀ ਹੈ, ਜੇ ਵਿਜੀਲੈਂਸ ਮੈਨੂੰ ਗ੍ਰਿਫਤਾਰ ਕਰਦੀ ਵੀ ਹੈ, ਮੈਂ ਜੇਲ੍ਹ ਚੋਂ ਬੈਠਾ ਵੀ ਜਿਹੜੀ ਆ ਉਹ ਚੋਣ ਲੜੂੰਗਾ। ਪਹਿਲਾਂ ਉਹ ਕਹਿੰਦੇ ਕਿ ਕੋਰਟ ਦੇ ਵਿੱਚ ਸਰਕਾਰ ਹਰਾਈ ਹੈ, ਹੁਣ ਚੋਣ ਦੇ ਮੈਦਾਨ ਦੇ ਵਿੱਚ ਜਿਹੜੀ ਆ ਸਰਕਾਰ ਹਰਾਵਾਂਗੇ। ਤਾਂ ਉਹਨਾਂ ਦਾ ਸਾਫ਼ ਤੌਰ ਤੇ ਐਲਾਨ ਹੈ ਕਿ ਜੇ ਮੈਨੂੰ ਫੜ ਵੀ ਲਿਆ ਤਾਂ ਮੈਂ ਜੇਲ੍ਹ ਦੇ ਅੰਦਰੋਂ ਬੈਠਾ ਵੀ ਚੋਣ ਲੜੂੰਗਾ, ਮੈਂ ਡਰਨ ਵਾਲਾ ਨਹੀਂ, ਮੈਂ ਦਬਣ ਵਾਲਾ ਨਹੀਂ। ਉਹਨਾਂ ਦੀ ਪਾਰਟੀ ਦਾ ਵੀ ਉਹਨਾਂ ਨੂੰ ਭਰਪੂਰ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ, ਰਾਜਾ ਵੜਿੰਗ ਹੋਰਾਂ ਦਾ ਵੀ, ਬਾਕੀ ਚਰਨਜੀਤ ਸਿੰਘ ਚੰਨੀ ਹੋਣੀ, ਜਿੰਨੇ ਵੀ ਜਿਹੜੇ ਲੀਡਰ ਨੇ, ਸੁਖਪਾਲ ਸਿੰਘ ਖਹਿਰਾ ਹੋਣੀ ਲਾ ਲਓ, ਚਾਹੇ ਜਿਹੜੇ ਚਾਹੇ ਰਾਣਾ ਗੁਰਜੀਤ ਲਾ ਲਓ, ਜਿੰਨੇ ਵੀ ਉੱਥੇ ਲੀਡਰ ਹੈਗੇ ਆ, ਇਸ ਵਕਤ ਪਾਰਟੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈਗੀ ਆ। ਔਰ ਮੈਨੂੰ ਲੱਗਦਾ ਹੈ ਕਿ ਲੋਕ ਵੀ ਇਸੇ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਨੂੰ ਜੇ ਕੋਈ ਧੱਕਾ ਹੁੰਦਾ ਹੈ, ਜੇਕਰ ਸਰਕਾਰ ਧੱਕਾ ਕਰਦੀ ਹੈ ਤਾਂ ਸਿੰਪਥੀ ਜ਼ਰੂਰ ਮਿਲੂਗੀ ਔਰ ਆਮ ਆਦਮੀ ਪਾਰਟੀ ਨੂੰ ਇਹਦਾ ਜਿਹੜਾ ਖਮਿਆਜਾ ਉਲਟਾ ਗਲਤ ਤਰੀਕੇ ਨਾਲ ਭੁਗਤਣਾ ਪੈ ਸਕਦਾ।
ਬਿਲਕੁਲ ਜੀ। ਤੇ ਦੂਜੇ ਪਾਸੇ ਸੂਬਾ ਪ੍ਰਧਾਨ ਦੀ ਗੱਲ ਕਰ ਲਈਏ, ਕਾਂਗਰਸ ਸੂਬਾ ਪ੍ਰਧਾਨ ਰਾਜਾ ਵੜਿੰਗ ਉਹ ਸਿੱਧੇ ਤੌਰ ਤੇ ਭਾਰਤ ਭੂਸ਼ਣ ਆਸ਼ੂ ਦੀ ਪਿੱਠ ਤੇ ਖੜੇ ਨਜ਼ਰ ਆਏ ਨੇ ਇਸ ਸੰਮਣ ਤੋਂ ਲੈ ਕੇ। ਤਾਂ ਉਹਨਾਂ ਨੇ ਕਿਹਾ ਵੀ ਇਹ ਸਰਕਾਰ ਕਿਸ ਹੱਦ ਤੱਕ ਡਿੱਗਦੀ ਹੈ ਇਹ ਦਿਖਾ ਦਿੱਤਾ ਹੈ, ਤੇ ਦੂਸਰਾ ਉਹਨਾਂ ਨੇ ਇਹ ਬਿਆਨ ਦਿੱਤਾ ਹੈ ਵੀ ਇਹ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਹਾਰ ਹੈ ਜਿਹੜੀ ਉਹਨਾਂ ਨੇ ਸਵੀਕਾਰ ਕਰ ਲਈ ਹੈ, ਧਮਕੀਆਂ ਨਾਲ ਨਹੀਂ ਸਰਨਾ। ਤੇ ਦੂਸਰੇ ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਹੁਣ ਕਲੀਅਰ ਹੋ ਜਾਏਗਾ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਬਾਹਰ ਜਾ ਰਹੀ ਹੈ ਤੇ ਕਾਂਗਰਸ ਵਾਪਸੀ ਕਰ ਰਹੀ ਹੈ। ਰਾਜਾ ਵੜਿੰਗ ਦੇ ਇਹਨਾਂ ਬਿਆਨਾਂ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਬਹੁਤਾ ਇਹਦੀ ਲੰਬੀ ਚੌੜੀ ਜੇ ਆਪਾਂ ਗੱਲ ਕਰੀਏ ਤਾਂ ਕਿ ਮੈਂ ਪਹਿਲਾਂ ਹੀ ਥੋੜੇ ਸ਼ਬਦਾਂ 'ਚ ਗੱਲ ਕਰ ਚੁੱਕਿਆ ਕਿ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੀ ਪਿੱਠ ਤੇ ਆ ਗਏ ਆ, ਪਾਰਟੀ ਉਹਨਾਂ ਦੀ ਪਿੱਠ ਤੇ ਜਿਹੜੀ ਆ ਉਹ ਆ ਗਈ ਆ। ਔਰ ਬਿਲਕੁਲ, ਔਰ ਮੈਂ ਪਹਿਲਾਂ ਹੀ ਸਾਰੀ ਇਸ ਡਿਸਕਸ਼ਨ ਹੀ ਆਪਣੀ ਪਹਿਲੇ ਸਵਾਲ ਦੀ ਇਸੇ ਤੇ ਰਹੀ ਹੈ ਕਿ ਜੋ ਸਿਚੁਏਸ਼ਨ ਬਣੀ ਹੈ, ਜੋ ਰਾਜਾ ਵੜਿੰਗ ਨੇ ਦੱਸੀ ਹੈ, ਉਹੀ ਸਿਚੁਏਸ਼ਨ ਆਪਾਂ ਥੋੜੀ ਵੱਡੇ ਤਰੀਕੇ ਨਾਲ ਬਣਾ ਕੇ ਦੱਸੀ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੀ ਸਿਚੁਏਸ਼ਨ ਉੱਥੇ ਠੀਕ ਦੱਸੀ ਜਾ ਰਹੀ ਹੈ, ਕਾਂਗਰਸ ਦੀ ਪੋਜੀਸ਼ਨ ਉੱਥੇ ਠੀਕ ਦੱਸੀ ਜਾ ਰਹੀ ਹੈ, ਔਰ ਇਸੇ ਕਰਕੇ ਹੀ ਜਿਹੜਾ ਹੈਗਾ ਉੱਥੇ ਇਹੋ ਜਿਹੀ ਸਿਚੁਏਸ਼ਨ, ਇਹੋ ਜਿਹੀ ਜਿਹੜੇ ਦਾਅ ਪੇਚ ਖੇਡਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਸਰਕਾਰ ਨੂੰ। ਸੋ ਬਿਲਕੁਲ ਜਿਹੜੇ ਉਹ ਇਹੀ ਗੱਲ ਕਹਿ ਰਿਹਾ ਰਾਜਾ ਵੜਿੰਗ ਕਿ ਭਾਈ ਉੱਥੇ ਭਾਰਤ ਭੂਸ਼ਣ ਆਸ਼ੂ ਤਕੜੇ ਹੋ ਕੇ ਨਿਕਲ ਰਿਹਾ, ਕਾਂਗਰਸ ਤਕੜੇ ਹੋ ਕੇ ਨਿਕਲ ਰਹੀ ਹੈ, ਇਸੇ ਕਰਕੇ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ, ਹਾਰ ਬਰਦਾਸ਼ਤ ਨਹੀਂ ਹੋ ਰਹੀ, ਇਸੇ ਤਰੀਕੇ ਨਾਲ ਹਾਰ ਉਹ ਆਪਣੀ ਕਬੂਲ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ। ਤੇ ਇਹੋ ਜਿਹੇ ਇਲਜ਼ਾਮ ਉਹਨਾਂ ਨੇ ਦੇਖੋ ਸਿਆਸੀ ਤੌਰ ਤੇ ਉਹਨਾਂ ਨੇ ਜਿਹੜੇ ਲਾਉਣੇ ਹੁੰਦੇ ਉਹ ਲਾਉਣੇ ਹੁੰਦੇ ਆ, ਪਰ ਆਪਾਂ ਜਿਹੜੀ ਡਿਸਕਸ਼ਨ ਕੀਤੀ ਹੈਗੀ ਹੈ ਉਹ ਬਿਲਕੁਲ ਉਸ ਦੇ ਨੇੜੇ ਤੇੜੇ ਹੀ ਹੈ ਔਰ ਨਿਰਪੱਖ ਤੌਰ ਤੇ ਜਿਹੜੀ ਲੋਕਾਂ ਦੀ ਗਰਾਊਂਡ ਤੇ ਗੱਲ ਆ ਉਹਦੇ ਦੇ ਆਧਾਰ ਤੇ ਜਿਹੜੀ ਆ ਕੀਤੀ ਹੈ। ਹਾਂ ਠੀਕ ਹੈ, ਰਾਜਾ ਵੜਿੰਗ ਦੇ ਬਿਆਨ ਦੇ ਨਾਲ ਇਹ ਜ਼ਰੂਰ, ਰਾਜਾ ਵੜਿੰਗ ਦੇ ਬਿਆਨ ਦੇ ਨਾਲ ਇਹ ਜ਼ਰੂਰ ਸੁਨੇਹਾ ਇੱਕ ਚੰਗਾ ਗਿਆ ਕਿ ਪਾਰਟੀ ਭਾਰਤ ਭੂਸ਼ਣ ਆਸ਼ੂ ਦੀ ਪਿੱਠ ਤੇ ਹੈ।
ਇੱਕ ਇੱਕ ਜੀ ਜੀ ਤੇ ਦੂਸਰੇ ਪਾਸੇ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗੀ ਕਿ ਜਿਵੇਂ ਪਿਛਲੇ ਦਿਨ ਤੋਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਕਾਂਗਰਸ ਦੇ ਵਿੱਚ ਧੜੇਬੰਦੀ ਉੱਭਰ ਕੇ ਸਾਹਮਣੇ ਆ ਰਹੀ ਹੈ, ਕਿ ਇਸ ਮਾਮਲੇ ਤੋਂ ਬਾਅਦ ਜਿਵੇਂ ਸਭ ਤੋਂ ਪਹਿਲਾਂ ਰਿਐਕਟ ਸੂਬਾ ਪ੍ਰਧਾਨ ਦੇ ਵੱਲੋਂ ਕੀਤਾ ਗਿਆ ਹੈ, ਧੜੇਬੰਦੀ ਨੂੰ ਵੀ ਕਿਤੇ ਨਾ ਕਿਤੇ ਠੱਲ ਪੈਂਦੀ ਨਜ਼ਰ ਆਊਗੀ ਕਿ ਇਸ ਐਕਸ਼ਨ ਤੋਂ ਬਾਅਦ, ਵਿਜੀਲੈਂਸ ਦੇ ਐਕਸ਼ਨ ਤੋਂ ਬਾਅਦ ਕਾਂਗਰਸ ਧੜੇਬੰਦੀ ਤੋਂ ਉੱਪਰ ਉੱਠਦੀ ਹੋਈ ਤੇ ਜਿਮਨੀ ਚੋਣ ਵਿੱਚ ਮਜ਼ਬੂਤ ਸਾਹਮਣੇ ਹੋ ਕੇ ਨਜ਼ਰ ਆਏਗੀ?
ਦੇਖੋ ਔਖਾ ਸਮਾਂ ਨਾ, ਔਖੇ ਸਮਾਂ ਜਿਹੜਾ ਤੁਹਾਡੇ ਜਿਹੜੇ ਬਾਹਲੇ ਨੇੜੇ ਹੁੰਦੇ ਆ ਉਹ ਜਿਹੜੇ ਆ ਉਹਨਾਂ ਨੂੰ ਦੂਰ ਵੀ ਕਰਾ ਦਿੰਦਾ, ਕਿਉਂਕਿ ਜਦੋਂ ਉਹ ਤੁਹਾਡੇ ਨਾਲ ਖੜਦੇ ਨਹੀਂ ਨਾ ਤਾਂ ਉਹ ਉਹ ਤੁਹਾਡੇ ਤੋਂ ਦੂਰ ਵੀ ਕਰਾ ਦਿੰਦਾ, ਪਤਾ ਲੱਗ ਜਾਂਦਾ ਕਿ ਕਿਹੜੇ ਆਪਣੇ ਕਿਹੜੇ ਬੇਗਾਨੇ ਆ। ਔਰ ਚੰਗਾ ਸਮਾਂ ਜਿਹੜੇ ਤੁਹਾਡੇ ਤੋਂ ਦੂਰੀ ਤੇ ਆਪਾਂ ਗਲਤ ਸਮਝਦੇ ਜੋ ਲੋਕ ਹੁੰਦੇ ਆ, ਜੇ ਉਹ ਅੱਜ ਤੁਹਾਡੇ ਨਾਲ ਖੜ ਜਾਂਦੇ ਆ ਤਾਂ ਕਿਤੇ ਨਾ ਕਿਤੇ ਦੂਰੀਆਂ ਘੱਟ ਜਾਂਦੀਆਂ ਨੇ। ਇਹ ਮੈਂ ਗੱਲ ਸਿਰਫ ਰਾਜਾ ਵੜਿੰਗ ਜਾਂ ਭਾਰਤ ਭੂਸ਼ਣ ਆਸ਼ੂ ਦੇ ਮਸਲੇ 'ਚ ਨਹੀਂ, ਇਹ ਮੈਂ ਗੱਲ ਸਿਰਫ ਕਾਂਗਰਸ ਦੇ ਕਾਟੋ ਕਲੇਸ਼ ਦੇ ਮਸਲੇ 'ਚ ਨਹੀਂ, ਇਹ ਆਮ ਜਿਹੜੀ ਆ ਆਮ ਤੌਰ ਤੇ ਜਿਹੜੀ ਉਦਾਹਰਨ ਹੈ ਮੈਂ ਉਹ ਦੇ ਰਿਹਾ ਜਿਹੜੀ ਆਪਣੇ ਸਭ ਦੇ ਨਾਲ ਜੁੜੀ ਹੋਈ ਹੋਈ ਹੈਗੀ ਹੈ। ਔਰ ਚਾਹੇ ਤੁਸੀਂ ਆ ਚਾਹੇ ਮੈਂ ਆ, ਜਿਹੜਾ ਬੰਦਾ ਔਖੇ ਸਮੇਂ ਆਪਣੇ ਨਾਲ ਖੜਦਾ, ਬੇਸ਼ੱਕ ਅੱਜ ਆਪਣੀ ਕਿਸੇ ਨਾਲ ਬਣਦੀ ਨਾ ਹੋਵੇ, ਪਰ ਕਿਤੇ ਨਾ ਕਿਤੇ ਆਪਣੀ ਉਹਦੇ ਨਾਲ ਇੱਕ ਜ਼ਰੂਰ ਜੁੜ ਜਾਂਦੀ ਹੈ ਕਿ ਭਾਈ ਠੀਕ ਆ, ਮੇਰੀ ਇਹਦੇ ਨਾਲ ਬੇਸ਼ੱਕ ਠੀਕ ਨਹੀਂ ਸੀ ਪਰ ਅੱਜ ਇਹ ਮੇਰੇ ਨਾਲ ਔਖੇ ਸਮੇਂ ਖੜ ਗਿਆ, ਤਾਂ ਸੋ ਥੋੜ੍ਹੀ ਜਿਹੀ ਸਿੰਪਥੀ ਜਿਹੜੀ ਬਣਦੀ ਹੈ। ਠੀਕ ਹੈ, ਰਿਸ਼ਤੇ ਸੁਖਾਵੇਂ ਹੋਣ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਹੁਤ ਮਹੱਤਵਪੂਰਨ ਜਿਹੜੀਆਂ ਯੋਗਦਾਨ ਰੱਖਦੀਆਂ ਹੈਗੀਆਂ ਨੇ, ਔਰ ਕਿਤੇ ਨਾ ਕਿਤੇ ਔਖਾ ਸਮਾਂ ਚੰਗੇ ਲੋਕਾਂ ਨੂੰ ਜਿਹੜਾ ਜਿਹੜੇ ਜਿਹੜੇ ਚੰਗੇ ਬਣਦੇ ਫਿਰਦੇ ਹੁੰਦੇ ਆ ਤੁਹਾਡੇ ਆਲੇ ਦੁਆਲੇ, ਉਹਨਾਂ ਨੂੰ ਦੂਰ ਵੀ ਕਰ ਦਿੰਦਾ, ਕਿਉਂਕਿ ਉਹਨਾਂ ਦੀ ਅਸਲੀਅਤ ਪਤਾ ਲੱਗ ਜਾਂਦੀ ਹੈ, ਉਹ ਦੌੜ ਜਾਂਦੇ ਆ, ਛੱਡ ਕੇ ਭੱਜ ਜਾਂਦੇ ਆ। ਔਰ ਕਈ ਵਾਰੀ ਜਿਹੜੇ ਤੁਹਾਡੇ ਵਿਰੋਧੀ ਸਮਝਦੇ ਆਪਾਂ ਲੋਕ ਹੁੰਦੇ ਆ, ਉਹ ਜਦੋਂ ਇਹੋ ਜਿਹੇ ਸਮੇਂ ਖੜ ਜਾਂਦੇ ਆ ਤਾਂ ਫਿਰ ਕਿਤੇ ਨਾ ਕਿਤੇ ਆਪਾਂ ਇਹ ਸੋਚ ਲੈਂਦੇ ਆ ਕਿ ਚਲੋ ਠੀਕ ਆ ਯਾਰ, ਰਿਸ਼ਤੇ ਜਿਹੜੇ ਆ ਹੁਣ ਸੁਖਾਵੇਂ ਹੋ ਜਾਣੇ ਚਾਹੀਦੇ ਆ, ਔਖਾ ਸਮਾਂ ਸੀ ਖੜੇ ਅੱਜ ਮੇਰੇ ਨਾਲ। ਸੋ ਹੋ ਸਕਦਾ ਕਿ ਇਹੋ ਜਿਹਾ ਔਖਾ ਸਮਾਂ ਕਾਂਗਰਸ ਦੀਆਂ ਬਹੁਤੀਆਂ ਧੜੇਬੰਦੀਆਂ ਜਿਹੜੀਆਂ ਉਹ ਖਤਮ ਕਰ ਦੇਵੇ, ਬਹੁਤੇ ਜਿਹੜੇ ਉੱਭਰੇ ਹੋਏ ਜਿਹੜੇ ਗਲਤ ਤਰੀਕੇ ਦੇ ਬਣੇ ਜਿਹੜੇ ਪਰਸੈਪਸ਼ਨ ਆ ਕਾਂਗਰਸ ਦੀ, ਉਹ ਜਿਹੜੀ ਠੀਕ ਹੋਣ ਦੇ ਵਿੱਚ ਸਹਾਈ ਹੋ ਸਕਦੀ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਜੇਕਰ ਇਹੋ ਜਿਹੇ ਹਾਲਾਤ ਬਣਦੇ ਆ ਤਾਂ ਬਹੁਤ ਸਾਰੀਆਂ ਟੀਮਾਂ ਇਕੱਠੀਆਂ ਵੀ ਹੋ ਜਾਂਦੀਆਂ।
ਜੀ। ਸੋ ਉਧਰ ਹੁਣ ਗੱਲ ਕਰਾਂਗੇ ਆਪਾਂ ਮੰਤਰੀ ਮੰਡਲ ਦੇ ਫੇਰ ਬਦਲ ਦੀ, ਕਿਉਂਕਿ ਲਗਾਤਾਰ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ ਫੇਰ ਬਦਲ ਦੇਖਣ ਨੂੰ ਮਿਲਣਗੇ। ਸੋ ਇੱਕ ਵਾਰ ਫਿਰ ਤੋਂ ਫੇਰ ਬਦਲ ਦੀ ਤਿਆਰੀ ਲੱਗ ਰਹੀ ਹੈ। ਹੁਣ ਜੇਕਰ ਇਹ ਫੇਰ ਬਦਲ ਹੁੰਦਾ ਹੈ ਤਾਂ ਕਿਹੜੇ ਉਹ ਮੰਤਰੀ ਨੇ ਜਿਨ੍ਹਾਂ ਦੀ ਛੁੱਟੀ ਹੋ ਸਕਦੀ ਹੈ ਤੇ ਕਿਹੜੇ ਉਹ ਚਿਹਰੇ ਨੇ ਜਿਹੜੇ ਮੰਤਰੀ ਮੰਡਲ ਦੇ ਵਿੱਚ ਕੁਰਸੀ ਪਾ ਸਕਦੇ ਨੇ? ਕਿਵੇਂ ਦੇਖ ਰਹੇ ਹੋ ਪੰਜਾਬ ਸਰਕਾਰ ਦੀ ਉਹ ਚਰਚਾਵਾਂ ਨੂੰ ਕਿ ਇੱਕ ਵਾਰ ਫਿਰ ਤੋਂ ਵੱਡਾ ਫੇਰਬਦਲ ਹੋਣ ਜਾ ਰਿਹਾ?
ਦੇਖੋ, ਕਣਸੋਆਂ ਜਿਹੜੀਆਂ ਇੱਕ ਵਾਰ ਫਿਰ ਤੋਂ ਚੱਲੀਆਂ ਨੇ। ਆਹ ਜਿਮਨੀ ਚੋਣ ਤੋਂ ਪਹਿਲਾਂ ਕਣਸੋਆਂ ਜਿਹੜੀਆਂ ਉਹ ਚੱਲ ਰਹੀਆਂ ਸੀਗੀਆਂ ਕਿ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਜਿਹੜਾ ਹੋ ਸਕਦਾ ਹੈ, ਕਿਉਂਕਿ ਹਾਲੇ ਵੀ ਜਿਹੜੇ ਉਹ ਦੋ ਮੰਤਰੀ ਦੀਆਂ ਜਿਹੜੀਆਂ ਕੁਰਸੀਆਂ ਨੇ ਉਹ ਖਾਲੀ ਪਈਆਂ ਨੇ। ਪੰਜਾਬ ਦੇ ਵਿੱਚ ਅੱਜ ਦੀ ਘੜੀ ਵੀ ਦੋ ਮੰਤਰੀਆਂ ਦੀਆਂ ਕੁਰਸੀਆਂ ਖਾਲੀ ਪਈਆਂ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਸਣੇ ਅਠਾਰਾਂ ਜਿਹੜੇ ਆ ਉਹ ਮੰਤਰੀ ਬਣ ਸਕਦੇ ਆ, ਪਰ ਹਾਲ ਦੀ ਘੜੀ ਭਗਵੰਤ ਮਾਨ ਦੇ ਸਣੇ ਜਿਹੜੇ ਉਹ ਸੋਲਾਂ ਮੰਤਰੀ ਬਣੇ ਹੋਏ ਆ, ਦੋ ਕੁਰਸੀਆਂ ਹਾਲੇ ਵੀ ਖਾਲੀ ਨੇ। ਔਰ ਇਹ ਵੀ ਗੱਲ ਦੇਖ ਲਓ ਕਿ ਸਾਢੇ ਤਿੰਨ ਸਾਲ ਦਾ ਜਿਹੜਾ ਸਮਾਂ ਹੋ ਚੁੱਕਿਆ ਲਖਵਿੰਦਰ ਜੀ, ਔਰ ਹਾਲੇ ਤੱਕ ਇੱਕ ਵਾਰੀ ਵੀ ਪੰਜਾਬ ਦੀ ਕੈਬਨਿਟ ਜਿਹੜੀ ਆ ਪੂਰੀ ਨਹੀਂ ਹੋ ਸਕੀ। ਨਾ ਭਗਵੰਤ ਮਾਨ ਹੋਣਾ ਤੋਂ ਪੱਕਾ ਡੀਜੀਪੀ ਲੱਗ ਸਕਿਆ, ਨਾ ਇਹ ਇਹਨਾਂ ਤੋਂ ਕੋਈ ਏਜੀ ਤੇ ਵਿਜੀਲੈਂਸ ਦਾ ਚੀਫ ਹੀ ਟਿਕ ਸਕਿਆ, ਤੇ ਨਾ ਇਹਨਾਂ ਤੋਂ ਕੋਈ ਮੰਤਰੀ ਮੰਡਲ ਪੂਰਾ ਹੋਇਆ। ਹਾਲੇ ਤੱਕ ਮੰਤਰੀ ਮੰਡਲ ਵੀ ਇੱਕ ਵਾਰ ਵੀ ਪੂਰਾ ਨਹੀਂ ਕਰ ਸਕੀ। ਕਿਤੇ ਇੱਕ ਮੰਤਰੀ ਘੱਟ ਹੁੰਦਾ, ਕਿਤੇ ਦੋ ਮੰਤਰੀ ਘੱਟ ਹੁੰਦੇ ਆ, ਹੁਣ ਦੋ ਮੰਤਰੀ ਜਿਹੜੇ ਆ ਉਹ ਘੱਟ ਹੈਗੇ ਆ, ਯਾਨੀ ਚਾਰ ਤੋਂ ਵੱਧ ਵਾਰ ਮੰਤਰੀ ਮੰਡਲ ਦਾ ਵਿਸਤਾਰ ਵੀ ਹੋ ਸਕ ਹੋ ਚੁੱਕਿਆ, ਪਰ ਫਿਰ ਵੀ ਉਹਨਾਂ ਦੇ ਵੱਲੋਂ ਹਾਲੇ ਤੱਕ ਇੱਕ ਵਾਰ ਵੀ ਜਿਹੜਾ ਉਹ ਮੰਤਰੀ ਮੰਡਲ ਪੂਰਾ ਨਹੀਂ ਕੀਤਾ ਗਿਆ। ਤਾਂ ਹੁਣ ਇੱਕ ਵਾਰ ਫਿਰ ਤੋਂ ਚਰਚਾਵਾਂ ਨੇ, ਔਰ ਇਹ ਚਰਚਾਵਾਂ ਜਿਹੜੀਆਂ ਇਹ ਇਹ ਲੁਧਿਆਣਾ ਜ਼ਿਮਨੀ ਚੋਣ ਤੋਂ ਪਹਿਲਾਂ ਦੀਆਂ ਵੀ ਚੱਲ ਰਹੀਆਂ ਨੇ, ਕਿਉਂਕਿ ਉਦੋਂ ਇਹ ਗੱਲ ਚੱਲ ਰਹੀ ਸੀ ਕਿ ਜਿਹੜੇ ਮੰਨ ਨਹੀਂ ਰਹੇ, ਜਿਹੜੇ ਸੰਜੀਵ ਅਰੋੜਾ ਨੇ ਚੋਣ ਲੜਨ ਦੇ ਲਈ ਮੰਨ ਨਹੀਂ ਰਹੇ, ਔਰ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ। ਇਹ ਵੀ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਉਹਨਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਮੈਨੂੰ ਚੋਣ ਤੋਂ ਪਹਿਲਾਂ ਹੀ ਜਿਹੜਾ ਉਹ ਮੰਤਰੀ ਬਣਾਓ, ਕਿਉਂਕਿ ਪਹਿਲਾਂ ਮੰਤਰੀ ਬਣਾਇਆ ਜਾ ਸਕਦਾ ਹੈ, ਕਿਉਂਕਿ ਮੁੱਖ ਮੰਤਰੀ ਵੀ ਇੱਦਾਂ ਚੋਣ ਲੜੇ ਬਿਨਾਂ ਕਈ ਬਣ ਜਾਂਦੇ ਆ, ਪਰ ਛੇ ਮਹੀਨੇ ਦੇ ਅੰਦਰ ਅੰਦਰ ਚੋਣ ਲੜ ਕੇ ਤੁਹਾਨੂੰ ਐਮਐਲਏ ਬਣਨਾ ਹੁੰਦਾ ਜੇ ਤੁਸੀਂ ਲਗਾਤਾਰ ਬਣੇ ਰਹਿਣਾ। ਸੋ ਇਸ ਕਰਕੇ ਉਹ ਇਹੋ ਜਿਹੀਆਂ ਚਰਚਾਵਾਂ ਸੀਗੀਆਂ ਕਿ ਹੋ ਸਕਦਾ ਕਿ ਸੰਜੀਵ ਅਰੋੜਾ ਨੂੰ ਪਹਿਲਾਂ ਹੀ ਮੰਤਰੀ ਜਿਹੜਾ ਉਹ ਬਣਾ ਲਿਆ ਜਾਵੇ, ਪਰ ਨਹੀਂ, ਉਦੋਂ ਸਿਚੁਏਸ਼ਨ ਜਿਹੜੀ ਆ ਉਹ ਹੋਰ ਬਣ ਗਈ, ਪਰਸੈਪਸ਼ਨ ਜਿਹੜੀ ਆ ਉਹ ਗਲਤ ਬਣ ਰਹੀ ਸੀ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਨੇ ਜਿਹੜਾ ਰੋਕਿਆ। ਤਾਂ ਹੁਣ ਇਹ ਚਰਚਾ ਜਿਹੜੀ ਹੈਗੀ ਹੈ ਕਿ ਜਿਹੜੇ ਮੰਤਰੀ ਮੰਡਲ ਦਾ ਵਿਸਤਾਰ ਹੈ, ਇਹ ਲੁਧਿਆਣਾ ਜ਼ਿਮਨੀ ਚੋਣ ਤੋਂ ਐਨ ਬਾਅਦ ਲੁਧਿਆਣਾ ਜ਼ਿਮਨੀ ਚੋਣ ਤੋਂ ਐਨ ਬਾਅਦ ਮੰਤਰੀ ਮੰਡਲ ਦਾ ਵਿਸਤਾਰ ਜਿਹੜਾ ਲਖਵਿੰਦਰ ਜੀ ਹੋ ਸਕਦਾ ਹੈ। ਔਰ ਇਹਦੇ ਵਿੱਚ ਕਿਹਾ ਜਾ ਰਿਹਾ ਕਿ ਜੇਕਰ ਜੇਕਰ ਜਿੱਤਦੇ ਆ ਸੰਜੀਵ ਅਰੋੜਾ ਤਾਂ ਇਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ। ਔਰ ਇਸ ਸੰਬੰਧੀ ਜਾਣਕਾਰੀ ਜਿਹੜੀ ਆ, ਇਸ ਸੰਬੰਧੀ ਐਲਾਨ ਜਿਹੜਾ ਜਿਵੇਂ ਮਹਿੰਦਰ ਭਗਤ ਮੌਕੇ ਜਿਹੜੇ ਭਗਵੰਤ ਮਾਨ ਕਰਦੇ ਸੀਗੇ ਕਿ ਭਾਈ ਜੇ ਤੁਸੀਂ ਮਹਿੰਦਰ ਭਗਤ ਨੂੰ ਜਿਤਾ ਤਾਂ ਅਸੀਂ ਮੰਤਰੀ ਬਣਾ ਦਿਆਂਗੇ, ਤਾਂ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੰਤਰੀ ਮੰਡਲ ਦੇ ਬਾਰੇ ਜਿਹੜਾ ਵਿਸਤਾਰ ਦੀ ਗੱਲ ਚੱਲ ਰਹੀ ਆ, ਔਰ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਲੁਧਿਆਣਾ ਦੇ ਵਿੱਚ ਸੰਜੀਵ ਅਰੋੜਾ ਦੇ ਨਾਲ ਮੰਤਰੀ ਬਣਾਉਣ ਦੇ ਜਿਹੜੇ ਆ ਉਹ ਵਾਅਦੇ ਕਰਨ ਲੱਗ ਪਵੇ, ਕਿਉਂਕਿ ਸੰਜੀਵ ਅਰੋੜਾ ਕਹਿੰਦੇ ਚੋਣ ਲੜਨ ਵਾਸਤੇ ਰਾਜੀ ਨਹੀਂ ਸੀ ਔਰ ਉਹ ਮੰਤਰੀ ਬਣਨਾ ਚਾਹੁੰਦੇ ਆ। ਔਰ ਇਸ ਚੀਜ਼ ਤੋਂ ਲੈ ਕੇ ਲੁਧਿਆਣੇ ਦੇ ਜਿਹੜੇ ਬਾਕੀ ਐਮਐਲਏ ਨੇ ਉਹ ਇਸ ਚੀਜ਼ ਤੋਂ ਦੁਖੀ ਨੇ ਕਿ ਭਾਈ ਅਸੀਂ ਪਹਿਲਾਂ ਦੇ ਐਮਐਲਏ ਬਣੇ ਹੋਏ ਆ, ਸਾਡਾ ਨੰਬਰ ਉਹਨਾਂ ਨੂੰ ਹਰੇਕ ਨੂੰ ਆਏ ਸੀਗਾ ਵੀ ਸਾਡਾ ਨੰਬਰ ਜਿਹੜਾ ਉਹ ਲੱਗ ਸਕਦਾ ਹੈਗਾ, ਸਾਡਾ ਨੰਬਰ ਜਿਹੜਾ ਉਹ ਲੱਗ ਸਕਦਾ ਹੈਗਾ ਮੰਤਰੀ ਮੰਡਲ ਦੇ ਤੌਰ ਤੇ। ਤੇ ਜੇਕਰ ਸੰਜੀਵ ਅਰੋੜਾ ਜਿੱਤ ਜਾਂਦੇ ਆ ਤਾਂ ਫਿਰ ਉਹਨਾਂ ਦਾ ਨੰਬਰ ਲੱਗੂਗਾ। ਤਾਂ ਇਸ ਕਰਕੇ ਬਾਕੀ ਜਿਹੜੇ ਐਮਐਲਏ ਨੇ ਉਹ ਵੀ ਚਾਹੁੰਦੇ ਨਹੀਂ ਹੈ ਕਿ ਸੰਜੀਵ ਅਰੋੜਾ ਜਿਹੜਾ ਉਹ ਜਿੱਤੇ। ਅੰਦਰ ਖਾਤੇ ਜਿਹੜੀ ਆਪਾਂ ਜਾਣਦੇ ਹਾਂ ਪੋਲਿਟਿਕਸ ਜਿਹੜੀ ਕਿਹੋ ਜਿਹੀ ਹੁੰਦੀ ਹੈ, ਕੋਈ ਕਿਸੇ ਦਾ ਇੱਥੇ ਸਕਾ ਨਹੀਂ ਹੈ, ਹਰੇਕ ਨੂੰ ਆਪਣੇ ਹਿੱਤ ਪਿਆਰੇ ਹੈ। ਔਰ ਬਾਕੀ ਐਮਐਲਏ ਚਾਹੁੰਦੇ ਨਹੀਂ ਹੈ ਕਿ ਜਿਹੜਾ ਸੰਜੀਵ ਅਰੋੜਾ ਜਿੱਤੇ, ਤੇ ਜੇ ਸੰਜੀਵ ਅਰੋੜਾ ਜਿੱਤੇ ਤਾਂ ਮੰਤਰੀ ਇਹ ਬਣੇਗਾ, ਤੇ ਨਹੀਂ ਤਾਂ ਮੰਤਰੀ ਉਹਨਾਂ ਦੇ ਵਿੱਚੋਂ ਜਿਹੜਾ ਕੋਈ ਬਣ ਸਕਦਾ ਲੁਧਿਆਣੇ ਜ਼ਿਲ੍ਹੇ ਦੇ ਵਾਸਤੇ। ਸੋ ਇਸ ਕਰਕੇ ਇਹ ਗੱਲ ਸੂਤਰ ਦੱਸ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਲੁਧਿਆਣਾ ਜਿਮਨੀ ਚੋਣ ਤੋਂ ਬਾਅਦ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਦੇ ਸੰਕੇਤ ਜਿਹੜੇ ਆ ਸਿੱਧੇ ਤੌਰ ਤੇ ਦੇ ਦਿੱਤੇ ਆ। ਔਰ ਜੇ ਗੱਲ ਕਰਾਂ ਤਾਂ ਕੁਝ ਦਿਨ ਪਹਿਲਾਂ ਸੰਗਠਨਾਤਮਕ ਢਾਂਚੇ ਦੇ ਵਿੱਚ ਵੀ ਜਿਹੜਾ ਉਹ ਫੇਰਬਦਲ ਹੋਇਆ, ਮੀਤ ਪ੍ਰਧਾਨ ਜਿਹੜੇ ਉਹ ਵੀ ਚੇਂਜ ਹੋਏ ਹੈਗੇ ਆ, ਔਰ ਜ਼ਿਲ੍ਹਾ ਪ੍ਰਧਾਨ ਵੀ ਜਿਹੜੇ ਆ ਉਹ ਚੇਂਜ ਹੋਏ ਹੈਗੇ ਆ, ਔਰ ਜਨਰਲ ਸੈਕਟਰੀ ਵਗੈਰਾ ਚੇਂਜ ਹੋਏ ਹੈਗੇ ਆ, ਹੋਰ ਬਹੁਤ ਸਾਰੇ ਜਿਹੜੇ ਆ ਅਹੁਦੇਦਾਰ ਜਿਹੜੇ ਆ ਉਹ ਚੇਂਜ ਹੋਏ ਹੈਗੇ ਆ। ਸੰਗਠਨਾਤਮਕ ਢਾਂਚੇ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਉਹ ਫੇਰਬਦਲ ਹੋਇਆ ਹੈਗਾ। ਤਾਂ ਹੁਣ ਮੰਤਰੀ ਮੰਡਲ ਦੇ ਵਿੱਚ ਵੀ ਫੇਰਬਦਲ ਦੀਆਂ ਜਿਹੜੀਆਂ ਉਹ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ। ਕੁਝ ਮਾੜੀ ਪਰਫਾਰਮੈਂਸ ਵਾਲੇ ਮੰਤਰੀ ਉਹਨਾਂ ਨੂੰ ਕੱਢਿਆ ਜਾਣਾ ਹੈ, ਕੁਝ ਚੰਗੇ ਹੋਰ ਆਪਣੇ ਤੌਰ ਤੇ ਜਿਹੜੇ ਲੋਕਾਂ ਨੂੰ ਮੌਕਾ ਜਿਹੜਾ ਉਹ ਦਿੱਤਾ ਜਾਣਾ ਹੈ। ਔਰ ਅਰਵਿੰਦ ਕੇਜਰੀਵਾਲ ਹਰ ਤਰੀਕੇ ਦੇ ਨਾਲ ਇਹ ਜਿਮਨੀ ਚੋਣ ਤੇ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਜਿਹੜੀਆਂ ਉਹ ਜਿੱਤਣਾ ਚਾਹੁੰਦੇ ਆ, ਔਰ ਉਹਦੇ ਲਈ ਉਹ ਮਤਲਬ ਇਹ ਹੱਥ ਪੱਲੇ ਜਿਹੜੇ ਆ ਉਹ ਮਾਰ ਰਹੇ ਹੈਗੇ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਲਖਵਿੰਦਰ ਜੀ ਹੋ ਸਕਦਾ ਹੈ।
ਜੀ ਬਿਲਕੁਲ। ਸੋ ਉਧਰ ਹੁਣ ਗੱਲ ਕਰਾਂਗੇ ਐਕਟਿਵ ਸਿਆਸਤ ਤੋਂ ਦੂਰ ਚੱਲ ਰਹੇ ਸਿੱਧੂ ਪਰਿਵਾਰ ਬਾਰੇ, ਕਿਉਂਕਿ ਕੱਲ ਨਵਜੋਤ ਕੌਰ ਸਿੱਧੂ ਦੇ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਕਿ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਨਗੇ। ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਸਿੱਧੂ ਪਰਿਵਾਰ ਦੇ ਵਿੱਚੋਂ ਨਵਜੋਤ ਕੌਰ ਸਿੱਧੂ ਹੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜਨਗੇ, ਕਿ ਐਕਟਿਵ ਸਿਆਸਤ ਤੋਂ, ਐਕਟਿਵ ਰਾਜਨੀਤੀ ਤੋਂ ਦੂਰ ਚੱਲ ਰਹੇ ਨਵਜੋਤ ਸਿੰਘ ਸਿੱਧੂ ਹੁਣ ਬਿਲਕੁਲ ਸਿਆਸਤ ਤੋਂ ਦੂਰ ਹੋ ਜਾਣਗੇ? ਕਿਵੇਂ ਦੇਖ ਰਹੇ ਹੋ ਕੱਲ ਨਵਜੋਤ ਕੌਰ ਸਿੱਧੂ ਦੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲੜਨ ਦੇ ਬਿਆਨ ਨੂੰ, ਕਿਵੇਂ ਦੇਖ ਰਹੇ ਹੋ ਉਸ ਬਿਆਨ ਨੂੰ?
ਦੇਖੋ, ਮੈਡਮ ਸਿੱਧੂ ਪਹਿਲਾਂ ਲੋਕ ਸਭਾ ਦੀ ਵੀ ਚੋਣ ਦੀ ਤਿਆਰੀ ਕਰ ਰਹੇ ਸੀਗੇ ਔਰ ਉਹ ਕਹਿ ਰਹੇ ਸੀਗੇ ਕਿ ਮੈਂ ਚੋਣ ਲੜਨੀ ਹੈ। ਔਰ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਹੋ ਸਕਦਾ ਕਿ ਪਾਰਟੀ ਲੜਾ ਵੀ ਦਿੰਦੀ, ਪਰ ਮੈਡਮ ਨੂੰ ਐਨ ਮੌਕੇ ਤੇ ਬਿਮਾਰੀ ਦਾ ਇਹੋ ਜਿਹੀ ਦਾ ਜਿਹੜਾ ਸਾਹਮਣਾ ਕਰਨਾ ਪੈ ਗਿਆ ਜਿਹੜੀ ਕਿ ਬੜੀ ਭਿਆਨਕ ਸੀ। ਚਲੋ ਉਹਦੇ ਵਿੱਚੋਂ ਬਹੁਤ ਦਲੇਰੀ ਦੇ ਨਾਲ, ਬਹੁਤ ਠਰਮੇ ਦੇ ਨਾਲ, ਬੜੀ ਹਿੰਮਤ ਦੇ ਨਾਲ ਜਿਹੜਾ ਉਸ ਬਿਮਾਰੀ ਦੇ ਵਿੱਚੋਂ ਮੈਡਮ ਸਿੱਧੂ ਨਿਕਲ ਕੇ ਆਏ ਹੈ। ਔਰ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਦੀ ਬੜੀ ਸੇਵਾ ਕੀਤੀ ਹੈ, ਆਪਣਾ ਜਿਹੜਾ ਫਰਜ਼, ਆਪਣਾ ਧਰਮ ਜਿਹੜਾ ਉਹਨਾਂ ਨੇ ਨਿਭਾਇਆ। ਔਰ ਨਵਜੋਤ ਸਿੰਘ ਸਿੱਧੂ ਹੁਣ ਐਕਟਿਵ ਪੋਲਿਟਿਕਸ ਦੇ ਵਿੱਚੋਂ ਪਾਸੇ ਹੋ ਕੇ ਆਪਣੇ ਕੰਮਕਾਜ ਦੇ ਵਾਲੇ ਪਾਸੇ ਧਿਆਨ ਜਿਹੜਾ ਉਹ ਦੇ ਰਹੇ ਹੈਗੇ ਆ। ਜੇ ਮੈਂ ਗੱਲ ਕਰਾਂ ਤਾਂ ਲਗਾਤਾਰ ਨਵਜੋਤ ਸਿੰਘ ਸਿੱਧੂ ਆਈਪੀਐਲ ਦੇ ਵਿੱਚ ਜਾਂ ਹੋਰ ਕ੍ਰਿਕਟ ਵੱਡੇ ਟੂਰਨਾਮੈਂਟਾਂ ਦੇ ਵਿੱਚ ਲਗਾਤਾਰ ਜਿਹੜਾ ਉਹਦੇ ਵਿੱਚ ਉੱਥੇ ਗੱਲ ਕਰਦੇ, ਕਮੈਂਟਰੀ ਕਰਦੇ ਦਿਖਾਈ ਦਿੰਦੇ ਹੈਗੇ ਆ। ਤਾਂ ਅਜਿਹੇ ਦੇ ਵਿੱਚ ਮੈਡਮ ਸਿੱਧੂ ਉਹਨਾਂ ਦੇ ਹਲਕੇ ਦੇ ਵਿੱਚ ਜਿੱਥੋਂ ਨਵਜੋਤ ਸਿੰਘ ਸਿੱਧੂ ਜਿੱਤ ਕੇ ਮੰਤਰੀ ਬਣੇ ਸੀਗੇ, ਬੇਸ਼ੱਕ ਇਸ ਮੌਕੇ ਜਿਹੜਾ ਉਹ ਹਾਰੇ ਹੋਏ ਆ ਉੱਥੋਂ, ਪਰ ਉੱਥੇ ਮੈਡਮ ਕਾਫੀ ਮਿਹਨਤ ਕਰ ਰਹੇ ਹੈਗੇ ਆ। ਔਰ ਨਵਜੋਤ ਸਿੰਘ ਸਿੱਧੂ ਦੀ ਗੈਰਹਾਜ਼ਰੀ ਦੇ ਵਿੱਚ ਲਗਾਤਾਰ ਮੈਡਮ ਵਿਚਰੇ ਆ ਔਰ ਅਚਾਨਕ ਕੱਲ ਉਹਨਾਂ ਦਾ ਬਿਆਨ ਆ ਗਿਆ। ਆਪਾਂ ਸਵੇਰੇ ਹਲੇ ਗੱਲਬਾਤ ਕਰਕੇ ਹਟੇ ਸੀਗੇ, ਕਿਉਂਕਿ ਜਦੋਂ ਗੱਲਬਾਤ ਕੀਤੀ ਤਾਂ ਉਹਦੇ ਨੇੜੇ ਤੇੜੇ ਦਾ ਇਹ ਬਿਆਨ ਮੈਡਮ ਸਿੱਧੂ ਦਾ ਜਿਹੜਾ ਆ ਗਿਆ। ਮੈਡਮ ਸਿੱਧੂ ਨੇ ਕੱਲ੍ਹ ਐਲਾਨ ਕੀਤਾ ਕਿ ਭਾਈ ਮੈਂ ਚੋਣ ਲੜਨੀ ਹੈ, ਮੈਂ ਉਹਦੀ ਤਿਆਰੀ ਕਰ ਰਹੀ ਹਾਂ ਔਰ ਇਸੇ ਕਰਕੇ ਮੈਂ ਲਗਾਤਾਰ ਆਪਣੇ ਵਰਕਰਾਂ ਦੇ ਨਾਲ ਟੱਚ ਦੇ ਵਿੱਚ ਹਾਂ। ਤਾਂ ਪੱਤਰਕਾਰਾਂ ਨੇ ਸਵਾਲ ਜਿਹੜਾ ਉਹਨਾਂ ਨੂੰ ਜ਼ਰੂਰ ਕੀਤਾ ਕਿ ਭਾਈ ਤੁਸੀਂ ਫਿਰ ਜੇ ਤੁਸੀਂ ਲੜੋਗੇ, ਕਿਉਂਕਿ ਟਿਕਟ ਤਾਂ ਇੱਕੋ ਹੀ ਮਿਲਣੀ ਹੈ, ਪੰਜਾਬ ਦੇ ਵਿੱਚ ਇਹ ਚੱਲ ਰਿਹਾ ਹੈਗਾ, ਠੀਕ ਹੈ ਕਿ ਕੁਝ ਲੋਕਾਂ ਨੂੰ ਮਿਲੀ ਹੋਈ ਹੈ, ਉਹ ਲੋਕ ਸਭਾ ਦੀ ਮਿਲੀ ਹੋਈ ਹੈ ਅਮਰ ਸਿੰਘ ਹੋਰਾਂ ਦੇ, ਅਮਰ ਸਿੰਘ ਹੋਰਾਂ ਨੂੰ ਆਪ ਨੂੰ ਔਰ ਉਹਨਾਂ ਦੇ ਬੇਟੇ ਨੂੰ ਵਿਧਾਨ ਸਭਾ ਦੀ ਮਿਲੀ ਹੋਈ ਹੈ। ਇਹ ਦੋ ਟਿਕਟਾਂ ਜਿਹੜੀਆਂ ਅਲੱਗ-ਅਲੱਗ ਨੇ, ਪਰ ਵਿਧਾਨ ਸਭਾ ਦੀਆਂ ਇੱਕੋ ਪਰਿਵਾਰ ਦੇ ਵਿੱਚ ਦੋ ਟਿਕਟਾਂ ਜਿਹੜੀਆਂ ਉਹ ਨਹੀਂ ਦਿੱਤੀਆਂ ਜਾ ਸਕਦੀਆਂ। ਸੋ ਇਸ ਕਰਕੇ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਭਾਈ ਫਿਰ ਸਿੱਧੂ ਸਾਹਿਬ ਕੀ ਕਰਨਗੇ? ਤਾਂ ਮੈਡਮ ਸਿੱਧੂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਭਾਈ ਇਸ ਬਾਰੇ ਸਿੱਧੂ ਸਾਹਿਬ ਖੁਦ ਜਵਾਬ ਦੇਣਗੇ, ਉਹਨਾਂ ਦੀ ਹਾਈ ਕਮਾਂਡ ਦੇ ਨਾਲ ਕੀ ਗੱਲਬਾਤ ਚੱਲਦੀ ਹੈ ਉਹਦੇ ਬਾਰੇ ਵੀ ਖੁਦ ਜਵਾਬ ਦੇਣਗੇ। ਪਰ ਇਹਦੇ ਤੇ ਇਹ ਗੱਲ ਜ਼ਰੂਰ ਸਾਫ਼ ਹੈ ਕਿ ਬੇਸ਼ੱਕ ਮੈਡਮ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਚੋਣ ਲੜਨੀ ਹੈ, ਠੀਕ ਹੈ, ਚੋਣ ਉਹ ਲੜਨ ਚਾਹੇ ਸਿੱਧੂ ਸਾਹਿਬ ਲੜਨ, ਇੱਕੋ ਹੀ ਗੱਲ ਹੈ। ਮੈਡਮ ਨੇ ਅੱਜ ਦੀ ਘੜੀ ਜ਼ਰੂਰ ਕਹਿਤਾ ਕਿ ਮੈਂ ਖੁਦ ਚੋਣ ਲੜਨੀ ਹੈ, ਤਾਂ ਇਹ ਤੋਂ ਸਾਫ਼ ਹੈ ਕਿ ਫਿਰ ਸਿੱਧੂ ਸਾਹਿਬ ਚੋਣ ਨਹੀਂ ਲੜਨਗੇ। ਤੇ ਜੇ ਸਿੱਧੂ ਸਾਹਿਬ ਚੋਣ ਲੜਨਗੇ ਫਿਰ ਮੈਡਮ ਨਹੀਂ ਲੜਨਗੇ। ਤਾਂ ਫਿਰ ਜੇ ਮੈਡਮ ਨੇ ਐਲਾਨ ਖੁਦ ਕੀਤਾ ਤਾਂ ਫੈਸਲਾ ਕਰਕੇ ਜਿਹੜਾ ਉਹ ਕੀ ਦਿੱਤਾ ਹੋਣਾ, ਉਹਨਾਂ ਨੇ ਇਹੀ ਗੱਲ ਕਹੀ ਹੋਣੀ ਹੈ ਕਿ ਭਾਈ ਅਸੀਂ ਜਿਹੜਾ ਹੈਗਾ ਉਹ ਉਹ ਚੋਣ ਲੜਨੀ ਹੈ। ਤਾਂ ਮੈਡਮ ਨੇ ਚੋਣ ਲੜਨ ਦਾ ਐਲਾਨ ਕੀਤਾ ਤਾਂ ਉਹ ਤੋਂ ਸਾਫ਼ ਹੈ ਕਿ ਹੋ ਸਕਦਾ ਕਿ ਸਿੱਧੂ ਸਾਹਿਬ ਚੋਣ ਨਾ ਲੜਨ, ਕਿਉਂਕਿ ਜੇ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਜਾਂਦਾ ਤਾਂ ਸ਼ਾਇਦ ਨਵਜੋਤ ਸਿੰਘ ਸਿੱਧੂ ਚੋਣ ਨਹੀਂ ਲੜਨਗੇ। ਤਾਂ ਮੈਡਮ ਸਿੱਧੂ ਚੋਣ ਲੜ ਕੇ ਮੰਤਰੀ ਵਗੈਰਾ ਜਿਹੜਾ ਉਹ ਬਣ ਸਕਦੇ ਹੈਗੇ ਆ, ਸਿੱਧੂ ਸਾਹਿਬ ਆਪਣੇ ਕੰਮਕਾਜ ਦੇ ਵਿੱਚ ਉੱਧਰ ਬਿਜ਼ੀ ਰਹਿਣਗੇ। ਤਾਂ ਅੰਦਾਜ਼ਾ ਇਹੀ ਹੈ ਕਿ ਟਿਕਟ ਇੱਕੋ ਹੀ ਮਿਲਣੀ ਹੈ, ਚਾਹੇ ਮੈਡਮ ਨਵਜੋਤ ਕੌਰ ਸਿੱਧੂ ਲੈ ਲੈਣ ਚਾਹੇ ਨਵਜੋਤ ਸਿੰਘ ਸਿੱਧੂ ਲੈ ਲੈਣ। ਜੇ ਮੈਡਮ ਸਿੱਧੂ ਲੜਦੇ ਆ ਤਾਂ ਇਹ ਤੋਂ ਸਾਫ਼ ਹੈ ਕਿ ਨਵਜੋਤ ਸਿੰਘ ਸਿੱਧੂ ਚੋਣ ਨਹੀਂ ਲੜਦੇ।
ਬਿਲਕੁਲ ਜੀ, ਜਿਵੇਂ ਲੰਮੇ ਸਮੇਂ ਤੋਂ ਦੇਖ ਰਹੇ ਵੀ ਐਕਟਿਵ ਰਾਜਨੀਤੀ ਤੋਂ ਥੋੜ੍ਹਾ ਦੂਰ ਨੇ, ਸੋ ਹੋ ਸਕਦਾ ਵੀ ਇਸ ਬਿਆਨ ਨੂੰ ਇਹ ਸਮਝਿਆ ਜਾਵੇ ਕਿ ਨਵਜੋਤ ਸਿੰਘ ਸਿੱਧੂ ਹੁਣ ਐਕਟਿਵ ਰਾਜਨੀਤੀ ਤੋਂ ਦੂਰ ਹੀ ਰਹਿਣਗੇ, ਲੇਕਿਨ ਦੋ ਹਜ਼ਾਰ ਸਤਾਈ ਦੀ ਬੁੱਕਲ ਦੇ ਵਿੱਚ ਕੀ ਹੈ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਈ ਸਾਡੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।